ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਤੇ ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਸਭ ਤੋਂ ਪਹਿਲਾਂ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਤੇ ਅੱਜ ਦਿਨ ਹੈ ਸੰਡੇ ਦਾ ਤੇ ਟਾਈਮ ਹੋ ਗਿਆ 10 ਦਾ। ਜਿਹੜਾ ਵਲੌਗ ਹੈ ਜਿਹੜਾ ਆਪਾਂ ਅੱਜ ਹੁਣ ਸਟਾਰਟ ਕੀਤਾ ਗਾ, ਤੇ ਕਿਉਂਕਿ ਫਿਰ ਉਸ ਦਿਨ ਸੰਡੇ ਨੂੰ ਪਤਾ ਹੀ ਹੈ ਕਿ ਹੌਲੀ ਹੌਲੀ ਆਪਾਂ ਜਿਹੜੇ ਕੰਮ ਕਾਰ ਆਪਣੇ ਕਰਦੇ ਹਾਂ, ਕੋਈ ਟੈਨਸ਼ਨ ਨਹੀਂ ਹੁੰਦੀ ਕਿਤੇ ਜਾਣ ਆਉਣ ਦੀ। ਚਲੋ ਕੋਈ ਗੱਲ ਨਹੀਂ, ਇੰਝ ਹੁੰਦਾ ਵੀ ਘਰੇ ਹੀ ਹੈ, ਕਰ ਲਵਾਂਗੇ। ਤੇ ਅੱਜ ਕੱਪੜੇ ਵਗੈਰਾ ਵੀ ਜਿਹੜੇ ਆਪਾਂ ਧੋਤੇ ਆ, ਬੈੱਡ ਸ਼ੀਟ ਵਗੈਰਾ ਸਾਰਾ ਕੁਝ। ਸੰਡੇ ਨੂੰ ਐਵੇਂ ਹੁੰਦਾ ਕਿ ਸਾਰਾ ਕੰਮ ਹੈ ਜਿਹੜਾ ਨਿਬੇੜ ਲਈਏ, ਕਿਉਂਕਿ ਜਿਵੇਂ ਕਹਿਣ ਦੇ ਵਾਂਗੂ ਕਿ ਉਂਝ ਤਾਂ ਆਪਾਂ ਧਰਦੇ ਧਰਦੇ ਜੀ ਕੰਮ ਹੀ ਕਰਦੇ ਹੁੰਦੇ ਆ। ਮੈਂ ਝਾੜੂ ਕੱਢ ਰਹੀ ਸੀ। ਅੱਜ ਜਿਹੜਾ ਕੰਮ ਆਪਣਾ ਥੋੜ੍ਹਾ ਜਿਹਾ ਜ਼ਿਆਦਾ ਲੇਟ ਹੀ ਹੈ, ਟਾਈਮ ਹੋ ਗਿਆ 10 ਦਾ। ਤੇ ਮੰਮੀ ਜੀ ਵੀ ਅੱਜ ਹੁਣ ਰੋਟੀ ਲੱਗੇ ਨੇ। ਅੱਜ ਘਰੇ ਹੋਣ ਕਰਕੇ ਫਿਰ ਬੱਚੇ ਕਹਿੰਦੇ ਆਲੂਆਂ ਵਾਲੇ ਪਰੌਂਠੇ। ਵੈਸੇ ਗਰਮੀ ਆ, ਖਾ ਕੇ ਤੇਜ਼ਾਬ ਹੀ ਬਣੂਗਾ ਜ਼ਿਆਦਾਤਰ, ਤੇ ਪਰ ਬੱਚੇ ਜਿੱਦ ਕਰਦੇ ਆ, ਤਾਂ ਕਰਕੇ ਕੰਮ ਫਿਰ ਹੌਲੀ ਹੌਲੀ ਚੱਲਦਾ। ਆਪ ਅੱਜ ਸੁਬਾਹ ਦੀਆਂ ਖੇਡਣ ਗਈਆਂ ਹੋਈਆਂ ਹੈਗੀਆਂ ਤੇ ਮੰਮੀ ਜੀ ਲੱਗ ਗਏ ਸੀਗੇ ਪਰੌਂਠੇ ਬਣਾਉਣ ਤੇ ਪਾਪਾ ਜੀ ਵਰਗੇ ਗਏ ਨੇ ਖੇਤ, ਅੱਜ ਆਪਣੇ ਲਾਉਂਦੇ ਨੇ ਨਰਮਾ। ਚਲੋ ਉਹਨਾਂ ਨੂੰ ਵੀ ਆਪਾਂ ਕਾਲ ਕਰਦੇ ਹਾਂ ਕਿ ਰੋਟੀ ਬਣ ਗਈ ਆਪਦੀ, ਲੈ ਕੇ ਜਾਣੀ ਹੈ ਲੈ ਜਾਣਗੇ, ਜੇ ਖਾ ਕੇ ਆ ਖਾਣੀ ਹੋਈ ਘਰੇ ਆ ਕੇ ਤਾਂ ਖਾ ਲੈਣਗੇ। ਚਲੋ ਜੀ, ਆਪਾਂ ਆਪਣੇ ਕਰਦੇ ਹਾਂ ਕੰਮ ਕੰਪਲੀਟ, ਫਿਰ ਮਿਲਦੇ ਹਾਂ। ਨਾਲੇ ਬੱਚਿਆਂ ਨੂੰ ਕਰਦੇ ਹਾਂ ਕਾਲ, ਘਰੇ ਆਉਣਗੇ। ਖਾ ਕੇ ਨਹੀਂ ਆਉਂਦੀਆਂ, ਮੈਂ ਕਰਤਾ ਫੋਨ। ਮੈਂ ਕਿਹਾ ਆ ਕੇ ਰੋਟੀ ਖਾ ਲਓ, ਪਰੌਂਠੇ ਬਣਾਏ ਆ, ਮੈਂ ਕਿਹਾ ਟੇਸਟੀ ਆ।
ਨੂਣ ਨਹੀਂ, ਮਿਰਚ ਨਹੀਂ ਵਿੱਚ।
ਘੱਟ ਆ।
ਆਈ ਨਾ, ਮੈਂ ਕਿਹਾ ਮੈਂ ਅੰਬ ਦਾ ਅਚਾਰ ਲੈ ਲਾ। ਰਾਤ ਦੀ ਮਾਰੀ ਬਸ ਦੂਜਿਆਂ ਨੂੰ ਵੀ ਮਾਰ ਦਿੰਦੀ। ਅੱਛਾ, ਉਹਨਾਂ ਦੇ ਭੋਗ ਦੇ। ਕਿਵੇਂ? ਮੈਨੂੰ ਨਹੀਂ ਪੜਨਾ।
ਐਵੇਂ ਫੜ।
ਪਾਣੀ ਪਾਈ।
ਹਾਰਨ ਤੇ ਹਾਰਨ ਦਿੰਦਾ ਆਇਆ, ਫੜੀ।
ਹਾਰਨ ਲੱਗਿਆ।
ਸੁਖਜਿੰਦਰ ਦੀਂਹਦਾ ਤੈਨੂੰ?
ਆ ਉਹਦਾ ਬੋਲਦਾ।
ਉੱਪਰ ਕਰ ਲੋ ਕੈਮਰਾ ਬੀਬੀ।
ਕੁਰਸੀ ਦਾ ਉਹਦਾ।
ਬਣਾਉਣਾ ਸਿਖਾਉਣੇ ਆ। ਬੀਬੀ ਨੂੰ ਵਲੌਗ ਬਣਾਉਣਾ ਵੀ ਸਿਖਾ ਦਾਂਗੇ। ਪੁੱਛ ਬੀਬੀ ਕਿ ਤੁਹਾਡੇ ਹੈ ਨਹੀਂ ਫਿਰ।
ਕੀ? ਪਾਣੀ।
ਲੈ ਕੇ ਨਹੀਂ ਆਏ ਉੱਥੋਂ?
ਆਂਦਾ ਮੁੜਿਆ ਆਇਆ ਨਾ ਉਹਨਾਂ ਭੋਗ ਤੇ ਸਿੰਮੂ ਵਰਗੀਆਂ ਕਰਦੀਆਂ।
ਵਰਗੀਆਂ ਕਰੀ ਜਾਂਦੀਆਂ। ਸੁਖਜਿੰਦਰ, ਬੀਬੀ ਵਲੌਗ ਬਣਾਉਣਾ ਵੀ ਸਿੱਖਦੀ ਆ।
ਆ ਵੀ ਪਾਣੀ ਲੱਦੀ ਜਾਂਦਾ ਮੋਟਰਸਾਈਕਲ ਤੇ।
ਹਾਂ, ਕਿਉਂ?
ਹੈ ਵੇ, ਰੋਟੀ ਖਾ ਲੈ।
ਸਿੱਖ ਗਈ ਨਾ।
ਆਲੂ ਵਾਲੇ ਪਰੌਂਠੇ। ਟੀਟੀ ਵਜਾਈ, ਟੀਟੀ। ਟੀਟੀ ਵਜਾਈ।
ਵੇਖ, ਰੇਲ ਗੱਡੀ ਵਾਂਗੂ ਆਇਆ।
ਅੱਜ ਆਪਣੇ ਵੀ ਉਹੀ ਲਿਆਇਆ ਸੀ ਕੋਈ ਭਰ ਕੇ ਜੱਗਾ।
ਵਾਧੂ ਆ।
ਤੇਰਾ।
ਬੀਬੀ ਦੇ ਸਾਡੇ ਦੇ ਪਰੌਂਠੇ ਪਸੰਦ ਨਹੀਂ ਆਏ।
ਹੈਂ?
ਪਰੌਂਠੇ ਪਸੰਦ ਨਹੀਂ ਆਏ ਮੈਂ ਕਿਹਾ ਤੇਰੇ। ਬੀਬੀ ਨੂਣ ਮਿਰਚ ਵੱਧ ਭਾਲਦੀ ਆ, ਮੰਮੀ ਘੱਟ ਖਾਂਦੀ ਆ।
ਜਦੋਂ ਫਿਰ ਤੇ ਭੂਆ ਉਹਦੇ ਚ।
ਨਹੀਂ ਜੀ।
ਨਹੀਂ, ਰਾਜਮਾ।
ਖੁਰ ਜੂਗੀ ਆਈਸਕ੍ਰੀਮ ਜਮਾਇਆ ਤਾਂ ਹੈ।
ਘਿਓ ਤਾਂ ਹਾਂ ਵਿੱਚ ਰੱਖਣੀ ਡੱਬਿਆਂ ਕੋਲ।
ਭੋਲੀਏ ਬੀਬੀਏ।
ਉਹਦੇ ਚ ਜਮਾਇਆ ਕੋਲ।
ਉੱਪਰ ਹੀ ਜਾਂਦਾ ਹੁੰਦਾ।
ਹਾਂ, ਉਹ ਜੰਮਦਾ ਮੈਨੂੰ ਪਤਾ।
ਤੇ ਫਿਰ ਲਾਈਟ ਹੈ ਨਹੀਂ।
ਚੱਲ ਆ ਜੂਗੀ ਉਦੋਂ ਨੂੰ ਖਾ ਲਾ।
ਉਹਨੂੰ ਦੱਸਣਾ ਨਹੀਂ ਹੈਗਾ।
ਨਾ।
ਦੁਪਹਿਰੇ ਖਵਾਵਾਂਗੇ।
ਫਿਰ ਉਹ ਹਟਣਾ ਨਹੀਂ, ਉਹਨਾਂ ਨੇ ਹੁਣੀ ਕੱਢ ਲੈਣੀ।
ਤੇ ਆਪਾਂ ਕੱਪੜੇ ਧੋ ਕੇ ਭਰਤੀਆਂ ਤਾਰਾਂ। ਹਜੇ ਮੇਰੇ ਸੁਕਾਉਣ ਵਾਲੇ ਪਏ, ਲਾਈਟ ਭੱਜ ਗਈ, ਕੰਬਲਾਂ ਦੀ ਕਵਰ।
ਉਹ ਤਾਂ ਵਿੱਚ ਪਾਏ ਜਿਹੜੇ ਸੁਕਾਓ ਸੁੱਕਣੇ ਹੀ ਪਾ ਦੇ ਦੋਵੇਂ। ਪੱਗ ਪੱਗ ਸੁੱਕੀ ਪਈ ਹੈ ਤੇ ਪਾਪੇ।
ਜਦੋਂ ਆਹ ਕੱਪੜੇ ਲਾਏ ਉਦੋਂ ਪਾ ਦੂੰਗੀ। ਖੜ ਜਾ ਹੁਣ ਤੂੰ, ਮੈਨੂੰ ਪੋਚਾ ਲਾ ਲੈਣ ਦੇ।
ਚੱਲ ਚੰਗਾ।
ਰੋਟੀ ਖਾ ਕੇ ਨੀਂਦ ਆਉਂਦੀ ਹੁਣ, ਐ ਲੱਗਦਾ ਸੌਂ ਜਾ। ਸੌਂਗੀ ਤਾਂ ਜ਼ਰੂਰ ਅੱਜ ਮੈਂ ਘੰਟਾ।
ਸੌਂ ਜੀ, ਤੂੰ ਕਰਨਾ ਹੈ।
ਮੈਂ ਬਸ ਕੁੜਤੀ ਸਿਉਂ ਕੇ ਨਾ।
ਕੁੜੀਆਂ ਨੂੰ ਨਵਾ ਲਾ ਕੇ ਏਸੀ ਚ ਨਹਾ ਕੇ ਸੌਂ ਜਾ ਤੂੰ ਨਾ ਲਾਓ।
ਬੀਬੀ ਇੱਕ ਕੰਮ ਕਰਦੇ, ਮੇਰਾ ਸਿਰ ਬਹੁਤ ਦੁਖਦਾ ਕਿੰਨੇ ਦਿਨ ਹੋ ਗਏ ਡੇਲੀ।
ਹਾਂ।
ਅੱਜ ਤੜਕੇ ਉੱਠਣ ਸਾਰ ਮੈਂ ਗੋਲੀ ਲੈਤੀ। ਮੇਰੇ ਸਿਰ ਤੇ ਦਹੀਂ ਤੇ ਤੇਲ ਲਾ ਦੇ, ਮਲ ਦੇ, ਫਿਰ ਮੈਂ ਪੋਚਾ ਲਾ ਦੂੰਗੀ ਉਹਨਾਂ ਦੇ ਆਉਣ ਤੋਂ ਪਹਿਲਾਂ ਖੇਤ ਵਾਲਿਆਂ ਦੇ।
ਲਾ ਦੂੰਗੀ ਬੈਗ। ਚੱਕ ਦੇ।
ਕੁੜਤੀ ਸਿਉਂ ਕੇ ਨਾ ਫਿਰ ਮੈਂ ਉਹ ਕਰਦਾ।
ਕਿਹੜੀ ਕੁੜਤੀ ਰਹਿ ਗਈ ਹੈ ਜੀ?
ਤਰਪਾਈ ਫੜਾ ਦਾਂ ਤਰਪਾਈ ਦੇ ਲਈ, ਕੱਲ ਨੂੰ ਸਕੂਲ ਪਾ ਕੇ ਜਾਣਾ।
ਨਹੀਂ, ਕਿਹੜੀ ਰਹਿ ਗਈ ਹੁਣ?
ਉਹ ਹੂੰ ਹੂੰ।
ਖੱਟੀ ਹਰੀ ਜੀ? ਨਹੀਂ, ਉਹਦੇ ਨਾਲ ਸਿਉਈ ਜਾਂਦੀ ਸੀ ਹੱਥ ਨੇ ਰਹਿ ਗਈ ਸੀ।
ਉਹਦੇ ਸਲਵਾਰ ਸਿਉਂਤੀ ਸੀ।
ਅੱਛਾ।
ਕੱਲੀਆਂ ਬਾਹਾਂ ਲਾਉਣ ਵਾਲੀਆਂ ਹੀ ਰਹਿ ਗਈਆਂ ਬਸ, ਬਾਕੀ ਤਾਂ ਕਰਤਾ ਸੀ ਰਾਤ ਤਿਆਰ।
ਚਲੋ। ਹਜੇ ਕਾ ਛੂਟ ਧੋਣ ਵਾਲਾ ਲਾ ਕੇ ਰੱਖ ਦੀ ਸਵੇਰੇ ਤੋਂ।
ਕਿਉਂ ਟੈਨਸ਼ਨ ਲੈਣੀ ਹੈ?
ਜੇ ਲਾਈਟ ਨਾ ਹੋਈ ਤਾਂ ਫਿਰ ਧੋਈ ਨਾ।
ਲੈ ਮੈਂ ਮਸਲ ਦੂੰਗੀ ਆਈ।
ਹੂੰ, ਤੇਰੀ ਨਵੀਂ ਨਿੱਕੀ ਤੇ ਨਵੀਂ। ਹੋਰ ਲਾਹੀ ਕੱਲ ਦੇ ਕੱਲ ਨੂੰ ਧੋ ਲਾਂਗੇ, ਕੱਲ ਨੂੰ ਹੋਰ ਬਣ ਜਾਣਗੇ ਬਥੇਰੇ।
ਫਿਰ ਕੀ, ਕੱਲ ਨੂੰ ਕਿਹੜਾ ਨਾ ਧੋਤੇ ਜਾਣਗੇ, ਕੱਲ ਨੂੰ ਧੋ ਦਾਂਗੇ।
ਅੱਜ ਇੱਕ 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 ਉਹ ਕਰਨੇ ਹੋਣਗੇ ਮੁੜ ਕੇ ਨਾ।
ਹੋਰ ਕੀ ਕੰਮ ਕਰਨਾ ਆਪਾਂ, ਬਸ ਆਹੀ ਕੁਛ ਹੀ ਕਰਨਾ ਹੈ।
ਹੂੰ, ਇੱਕ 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 ਉਹ ਕਰਨੇ ਹੋਣਗੇ ਮੁੜ ਕੇ ਨਾ ਅੱਜ।
ਕੋਈ ਨੀ, ਫਿਰ ਖੇਤ ਤਾਂ ਹੁੰਦੇ ਹੀ ਆ ਕੱਪੜੇ, ਨਹੀਂ ਤਾਂ ਫਿਰ ਆਥਣੇ ਕੰਮ ਕਰ ਦਾਂਗੇ।
ਆਹੋ, ਹੱਥ ਨਹੀਂ ਆ ਗਈ।
ਟਾਈਮ ਹੋਇਆ ਤਾਂ ਆਥਣੇ ਪਾ ਦੂੰਗੀ।
ਉਹਨੂੰ ਹੱਥ ਨਹੀਂ ਪਾ ਦੀ ਉਹਨੂੰ।
ਹੂੰ, ਇੰਨੇ ਕੁ ਸੂਟ ਧੋ ਲਾਂਗੇ ਤੇ ਕੱਲ ਨੂੰ ਸਕੂਲੋਂ ਆ ਕੇ ਨਾ ਧੋਊਂਗੀ।
ਥੋੜੇ ਥੋੜੇ ਹੀ ਹੋਣਗੇ ਤਿੰਨਾਂ ਦੇ। ਹੋਰ ਤੇਰਾ ਹੋ ਛੱਤੀ ਦਾ ਹੋ ਜੂਗਾ ਇੱਕ ਅੱਧਾ। ਤੇਰੇ ਪਾਪਾ ਲਾ ਲੂ ਉਹ।
ਹੂੰ, ਪਾਪੇ ਦਾ ਹੋਊਗਾ, ਤਿੰਨਾਂ ਮਾਵਾਂ ਧੀਆਂ ਦੇ ਸਾਡੇ ਹੋਣ।
ਪਾਪਾ ਹੁਣ ਤਾਂ ਤੜਕੇ ਪਾਏ ਅੱਜ ਉਹ।
ਚਲ ਪਾਪੇ ਦਾ ਨਾ ਹੋਊਗਾ ਫਿਰ ਵੀ ਪੰਜ ਸੂਟ ਪਏ ਆ।
ਹੂੰ ਹੂੰ।
ਚਲੋ ਸ਼ਾਮ ਨੂੰ ਧੋ ਦੂੰਗੀ ਮੈਂ।
ਬੋਲ।
ਚੱਲ ਨੀ ਭੈਣੇ, ਪੋਚਾ ਲਾਵਾਂ, ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਕੰਮ ਨਿਬੇੜਦਾ।
ਲਾ ਦੇ ਤੇਰੇ।
ਉਹ ਡੁੱਲ ਗਈ, ਕਰਤਾ ਕੰਮ ਜਿਹੜਾ ਨਹੀਂ ਕਰਨਾ।
ਅੱਛਾ ਅੱਛਾ। ਪੈਰ ਚੱਲ ਵਿੱਚ ਵੱਜ ਗਿਆ, ਗੂਠਾ ਵੱਜਿਆ ਇਹ ਚ। ਪੀੜੀ ਚੱਕ ਲਿਆ ਉੱਥੋਂ ਦੂਜੀ। ਲਾ ਕੁਰਸੀ ਜੀ ਕਰਦਾ ਇੱਧਰ ਨੂੰ।
ਹਾਏ, ਗਰਮੀ ਆਈ ਜਾਂਦੀ ਜਿਹੜੇ, ਪਤਾ ਨਹੀਂ ਕਾਹਤੋਂ ਅੱਜ ਤਾਂ ਇੰਨੀ।
ਅੱਜ ਹਵਾ ਹੈ ਨਹੀਂ, ਕੱਲ ਤਾਂ ਬਾਹਲੀ ਸੋਹਣੀ ਵਗੀ ਗਈ ਸਾਰਾ ਦਿਨ ਜਾਏ ਵੱਡੀ।
ਹਵਾ ਤਾਂ ਵਗਦੀ ਹੈ ਪਰ ਹੋਰ ਹੀ ਆ ਹੁਮਸ ਜਿਹੀ ਵਾਲੀ ਹਵਾ।
ਨਹੀਂ, ਉਹ ਹੈ ਉੱਪਰ ਬਾਜੀ ਹੈ।
ਹਮ।
ਅੱਜ ਦਿਨ ਐਤਵਾਰ ਤੇ ਆਪਾਂ ਨਰਮਾ ਜਿਹੜਾ ਕੱਲ੍ਹ ਆਪਾਂ ਮੱਕੀ ਵਾਲੀ ਮਸ਼ੀਨ ਨਾਲ ਉੜੇ ਕੱਢਤੇ ਸੀਗੇ। ਇਸ ਤਰ੍ਹਾਂ ਇੱਧਰਲੇ ਪਾਸੇ ਆਪਣੇ ਪੈਂਦੇ ਆ ਘਾਰੇ, ਵਾਹਣ ਨੀਵਾਂ ਹੋਣ ਕਰਕੇ, ਤੇ ਇੱਥੇ ਆਪਾਂ ਦੋ ਵੱਟਾਂ ਪਾਤੀਆਂ। ਇਹਨਾਂ ਖਾਲੀ ਦੇ ਉੱਤੇ, ਜਿਹੜੀ ਇਹ ਖਾਲੀ ਪਾਈ ਹੈ, ਇਹਦੇ ਉੱਤੇ ਲਾਤੇ ਆਪਾਂ ਕੱਦੂਆਂ ਦੇ ਤੇ ਕੱਕੜੀਆਂ ਵਗੈਰਾ ਸਬਜ਼ੀ ਦੇ ਬੀਜ ਲਾਤੇ। ਇੱਧਰਲੇ ਪਾਸੇ ਵੀ ਨਰਮਾ ਲਾਤਾ, ਦੂਜੇ ਪਾਸੇ ਵੀ ਜਿਹੜੀਆਂ ਔਰਤਾਂ ਬੁੜੀਆਂ ਆਈਆਂ ਆਪਣੇ ਗਵਾਂਢ ਚੋਂ, ਉਹ ਬੀਜ ਨਾਲ ਨਰਮੇ ਦੇ ਲਾਈ ਜਾਂਦੀਆਂ। ਤੇ ਜਿੰਨਾ ਵੀ ਮੰਨ ਕੇ ਚੱਲੋ ਵਾਹਣ ਇਹਦੇ ਚੋਂ ਲੱਗ ਗਿਆ, ਉੱਥੇ ਵੱਟ ਪਾ ਕੇ ਤੇ ਦੂਸਰਾ ਆਪਾਂ ਜਿਹੜਾ ਝੋਨਾ ਲਾ ਦਿਆਂਗੇ ਪਰਲੇ ਪਾਸੇ। ਇਹ ਨਰਮਾ ਜਿਹੜਾ ਆਪਾਂ ਚੁੰਡੀਆਂ ਨਾਲ ਲਵਾ ਰਹੇ ਹਾਂ, ਕਿਉਂਕਿ ਜਿਹੜਾ ਚੁੰਡੀਆਂ ਨਾਲ ਲੱਗਿਆ ਨਰਮਾ ਹੈਗਾ, ਵੈਸੇ ਤਾਂ ਦੂਜੂ ਰੌਣੀ ਕਰਕੇ ਅੱਗੇ ਦਾ ਬੀਜਦੇ ਹੁੰਦੇ ਸੀ, ਪਰ ਪਿਛਲੀ ਵਾਰੀ ਵੀ ਮੈਂ ਚੁੰਡੀਆਂ ਨਾਲ ਲਵਾਇਆ ਸੀਗਾ। ਉਹਦੇ ਕਰਕੇ ਜੇ ਕੋਈ ਮਾੜਾ ਮੋਟਾ ਮੀਂਹ ਬਾਰਿਸ਼ ਦਾ ਕੁਛ ਵੀ ਹੁੰਦਾ ਹੈਗਾ, ਤਾਂ ਇਹ ਜਿਹੜਾ ਵੀ ਕਰੰਟ ਨਹੀਂ ਹੁੰਦਾ ਹੈਗਾ ਨਰਮੇ ਦਾ। ਹੁਣ ਆਪਾਂ ਅੱਜ ਲਾਈਟ ਆਊਗੀ 2 ਵਜੇ, ਤੇ ਵੱਟਾਂ ਆਪਾਂ ਇਸ ਤਰ੍ਹਾਂ ਬੰਨ੍ਹੀ ਜਾਂਦੇ ਆ, ਇਹਨਾਂ ਦੀਆਂ ਵੱਟਾਂ ਬੰਨ੍ਹ ਦਿਆਂਗੇ ਤੇ ਇਹਨਾਂ ਨੂੰ ਪਾਣੀ ਇਹਨੂੰ ਆਪਾਂ ਲਾਵਾਂਗੇ। ਬਾਪੂ ਆਪਣਾ ਬੈਠਾ ਵੀ ਨਰਮੇ ਦਾ ਲੈ ਕੇ ਕੋਲੇ, ਤੇ ਨਰਮਾ ਆਪਾਂ ਅੱਜ ਬਿਜਾਈ ਕਰਤੀ ਨਰਮੇ ਦੀ।
ਕੀ ਕਰਨਾ? ਘਾਸ ਨੂੰ ਪਾਣੀ ਲਾਉਣਾ।
ਨਰਮੇ ਨੂੰ ਜਿਹੜਾ ਲਾਇਆ।
ਹਾਂ, ਅੱਛਾ, ਤੁਸੀਂ ਨਰਮਾ ਲਾਇਆ ਚੁੰਡੀਆਂ ਨਾਲ?
ਚੁੰਡੀਆਂ ਨਾਲ ਲਾਇਆ।
ਚੁੰਡੀਆਂ ਨਾਲ।
ਐ।
ਅੱਛਾ, ਜਾਣੀ ਕਿ ਉਹ ਸੁੱਕਾ ਲੱਗਦਾ ਤੇ ਬਾਅਦ ਚ ਪਾਣੀ ਲੱਗਦਾ। ਕਲਿੱਪ ਲਈ ਸੀ ਕੋਈ?
ਹੁੰਦਾ।
ਲਈ ਸੀ ਕਲਿੱਪ, ਐਡ ਕਰਾਂਗੀ। ਅੱਜ ਇਹਨਾਂ ਨੂੰ 12 ਵਜੇ ਰੋਟੀ ਨਸੀਬ ਹੋਈ ਹੈ। ਅਜੇ ਤਾਂ ਸਾਰਿਆਂ ਨੂੰ, ਅਸੀਂ ਵੀ 10:30 ਰੋਟੀ ਖਾਧੀ ਹੈ, ਪਰ ਹਜੇ ਅੱਜ ਮੈਂ ਫ੍ਰੀ ਨਹੀਂ ਹੋਈ। ਦੇਖ ਲਾ, ਸੰਡੇ ਦਾ ਦਿਨ ਐਵੇਂ ਹੁੰਦਾ ਹਨਾ, ਐਂ ਹੁੰਦਾ ਵੀ ਆਹ ਵੀ ਕੰਮ ਨਿਬੜ ਜੇ, ਆਹ ਵੀ ਕੰਮ ਨਿਬੜ ਜੇ, ਸਾਰਾ ਚੰਗੀ ਤਰ੍ਹਾਂ ਸਾਫ਼ ਸਫਾਈ ਨਾਲ ਕਰਦੇ ਆ। ਤਾਂ ਕਰਕੇ ਅੱਜ ਵੱਜ ਗਈ 12। ਹਜੇ ਸਮਰੀਤ ਨਵਾਤੀ, ਨਵਰੀਤ ਉਧਰੋਂ ਨਹੀਂ ਆਈ। 1 ਵੱਜ ਜਾਣਾ ਜਦੋਂ ਨਾ ਅਸੀਂ ਫ੍ਰੀ ਹੋਵਾਂਗੇ।
ਮੱਖਣੀ ਨਾਲ ਬਹੁਤ ਸਵਾਦ ਲੱਗਦੇ ਆਲੂ ਵਾਲੇ ਪਰੌਂਠੇ।
ਪਰ ਤੇ ਲੱਗੀ ਜਾਂਦੀ ਹੈਗੀ, ਇਹ ਵੀ ਸਰਦੀਆਂ 'ਚ ਹੀ ਵੱਧ ਸਵਾਦ ਲੱਗਦੇ ਨੇ। ਚਲੋ ਭਾਈ, ਤੁਸੀਂ ਤਾਂ ਹੋ ਗਏ ਫ੍ਰੀ ਰੋਟੀਆਂ ਖਾ ਕੇ ਤੇ ਅਸੀਂ ਨਹੀਂ ਹੋਏ।
ਸੌਂਨੇ ਆ, ਪੈਂਦੇ ਆ।
ਚਾਹ ਨਹੀਂ ਪੀਂਦੇ? ਫਿਰ ਤਾਂ ਮੈਂ ਬਣਾਵਾਂ ਨਹੀਂ, ਨਾ ਬਣਾਵਾਂ?
ਹਜੇ ਖੜ ਜਾ, ਮੈਂ ਖੇਤ ਜਾਣ ਲੱਗੇ ਪੀਵਾਂਗੇ।
ਉਹ ਫਿਰ 2 ਵਜੇ ਤਾਂ ਬਣਾ ਹੀ ਲੈਣੀ ਆ।
ਹੁਣ ਤਾਂ ਲੱਸੀ ਪੀਤੀ, ਹੁਣ ਚਾਹ ਕਿੱਥੋਂ ਪੀਵਾਂ?
ਚੱਲ ਤੁਸੀਂ ਨਾ ਪੀਓ। ਅੱਜ ਤਾਂ ਇੰਨੀ ਜ਼ਿਆਦਾ ਗਰਮੀ ਸੀ ਹਨਾ, ਬਾਹਲੀ ਜ਼ਿਆਦਾ।
ਪੈਰ ਮੱਚ ਗਏ ਇਹਦਾ।
ਹੋਰ ਹੀ ਤਰ੍ਹਾਂ ਦਾ ਮੌਸਮ ਜਿਹਾ ਹੋ ਗਿਆ। ਉਹ ਦੇਖੀ ਭੈਣ ਜੀ, ਇਹ ਨਾ ਕੱਲ੍ਹ ਦੀ ਗਈ ਹੋਈ ਆ ਪਾਲੇ ਕੇ ਘਰੇ, ਰਾਤ ਵੀ ਉੱਥੇ ਰਹੀ, ਹੁਣ ਆਈ ਆ 12 ਵਜੇ। ਹੁਣ ਵੀ ਫੋਨ ਕਰਕੇ ਸੱਦੀ ਆ। ਮਸਤ ਆ ਜਮਾਂ, ਦੰਦ ਕੱਢਦੀ ਹੁੰਦੀ ਉਹਨੂੰ, ਐ ਮੈਨੂੰ ਗਾਲਾਂ ਦੇਣਗੇ। ਸਹੀ 12 ਵੱਜ ਗਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਕੀ ਕਿਹਾ ਗਾ ਤੁਹਾਨੂੰ?
ਸਾਰੀ ਰਾਤ ਹੀ ਨਹੀਂ ਆਇਆ ਸਾਡੇ ਕੋਲੇ।
ਤੇ ਤੁਸੀਂ ਆਉਣਾ ਜ਼ਰੂਰੀ ਨਹੀਂ ਸਮਝਿਆ, ਘਰੇ ਨਹਾਉਣਾ ਨਹੀਂ?
ਫਿਰ ਤੂੰ ਨਹਾਉਣਾ ਨਹੀਂ ਸੀ? ਭੈਣ ਕਦੋਂ ਨਾ ਵੀ ਆ ਕੇ ਨਾ ਦੋ ਰੋਟੀਆਂ ਖਾ ਲਈਆਂ, ਪਰੌਂਠੇ ਉਹਨੇ ਆਲੂ ਵਾਲੇ।
ਹੁਣ 2 ਵਜੇ ਖਾ ਲਈ।
ਨਹਾ ਕੇ ਖਾ ਲਈ ਹੁਣ। ਨਹੀਂ ਨਹਾ ਕੇ।
ਬਈ ਨਹਾ ਲਾ ਪਹਿਲਾਂ, ਮੈਨੂੰ ਨਹੀਂ ਪਤਾ, ਮੈਂ ਵੀ ਫ੍ਰੀ ਹੋਣਾ 10 ਮਿੰਟ।
ਉਹਨੇ ਨਹੀਂ ਨਹਾਉਣਾ, ਮੰਮਾ ਨੇ ਨਹੀਂ ਨਹਾਉਣਾ।
ਕੋਈ ਟਿਕ ਜਾਣ ਦੋ ਅੱਜ ਤਾਂ।
ਦੇ ਖੋਲ ਦੇ ਕੁੱਟਾਂ ਦੇ।
ਸਮਰੀਤ ਕਿੱਧਰ ਗਈ?
ਖੋਲ ਦੇ।
ਚਲੋ ਜੀ, ਨਹਾ ਧੋ ਕੇ ਫੜ ਲਿਆ ਫੋਨ।
ਨਾ ਨਾ ਪੁੱਤ।
ਬਾਹਰ ਨਹੀਂ ਆਉਣਾ ਹੁਣ। ਮੈਨੂੰ ਐਂ ਦੱਸ ਦੋ ਵੀ ਫਿਰ ਆਖਣ ਸਾਰਿਆਂ ਨੂੰ ਪੁੱਛਣੇ, ਚਾਹ ਪੀਓਗੇ ਤਾਂ ਮੈਂ ਬਣਾਉਂਗੀ। ਚਾਹ ਪੀਣੀ ਆ? ਹੂੰ।
ਬੜੇ ਆਦਮੀ ਆਂਦੇ ਹੁੰਦੇ ਆ ਵਾਲੇ ਬੰਦੇ।
ਨਵਰੀਤ, ਆ ਜਾ ਬੇਟੇ ਬਾਹਰ।
ਚੱਲ
ਸਿਰ ਵਾਦੀ ਗੁੱਤਾਂ ਖੋਲ ਕੇ ਰੱਖ।
ਕਿਹੜੀਆਂ ਕੁੜੀਆਂ ਜਾਂਦੀਆਂ
ਫੋਨ ਦੇਖੀ ਆਂਦੀ ਹੋਏਗੀ ਪਾਰਲੇ ਦੇ ਪੱਕਾ। ਹੋਰ ਕੀ ਕਰਦੀ ਪਈ ਸੀ?
ਨਹੀਂ, ਉਹਦਾ ਸੀ ਹਨਾ, ਰਾਜੇ ਦੀ ਵਿਆਹ ਦੀਆਂ ਫੋਟੋਆਂ ਦੇਖੀ ਜਾਂਦੀ ਸੀ।
ਆਲਬਮ ਪਤੇ?
ਨਹੀਂ।
ਅੱਛਾ, ਫੋਨ 'ਚ।
ਫੋਨ 'ਚ ਹਨਾ ਉਹਨਾਂ ਦੇ ਇੱਕ ਵਿਆਹ ਸੀਗਾ।
ਅੱਛਾ।
ਉਹ ਘਰੇ।
ਠੀਕ ਆ, ਚਲ ਆ ਜਾਓ।
ਉਹ ਦੇਖੀ।
ਕੰਬਲ ਲਿਆ ਦੇ ਪੈਨੇ।
ਕੰਬਲ ਨਾ ਲਿਆ ਦੋ। ਮੈਂ ਤਾਂ ਹਜੇ ਜਿਹੜੀ ਤਾਰ ਭਰੀ ਆ ਹਜੇ ਲਾਉਣੀ ਵੀ ਆ, ਹੱਥ ਨੇ ਪ੍ਰੈਸ ਵੀ ਕਰਨੀ ਆ। ਕੀ ਯਾਰ, ਕੰਮ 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 ਕੰਮ। ਲਓ ਜੀ, ਖੇਤੋਂ ਆ ਗਏ ਟਿੰਡੇ ਤੇ ਆਪਾਂ ਫ੍ਰੀ ਹੋ ਗਏ ਸੀ 12:30 ਵਜੇ। ਆਪਾਂ ਕੋਈ ਵਲੌਗ ਨਹੀਂ ਬਣਾਇਆ, ਤੋਂ ਬਾਅਦ ਫ੍ਰੀ ਹੋ ਕੇ ਸੌਂ ਗਏ ਸੀ। ਤੇ ਹੁਣ ਫੇਰ ਆ ਜਿਹੜਾ ਮੌਸਮ ਕਿਵੇਂ ਜਿਹਾ ਹੋਇਆ ਪਿਆ, ਹਨੇਰੀ ਜਿਹੀ ਫੇਰ ਚੜੀ ਹੁੰਦੀ, ਡੇਲੀ ਹਨੇਰੀ ਆ ਜਾਂਦੀ ਆ। ਫੇਰ 2:30 ਵਾਲੀ ਚਾਹ ਦਾ ਹੋ ਗਿਆ ਟਾਈਮ। ਇਹਨਾਂ ਨੇ ਫੇਰ ਜਾਣਾ ਖੇਤ, ਲਾਈਟ ਵਗੈਰਾ ਆ ਗਈ, ਪਾਣੀ ਲਾਉਣ। ਤਾਂ ਆਪਾਂ ਚਾਹ ਬਣਾ ਦਈਏ। ਆਹ ਕੀ ਰੱਖਿਆ ਪਿਆ? ਦਵਾਈ ਹੈ ਇਹ? ਖੰਡ ਜੀ ਪਾ ਕੇ ਉੱਤੇ ਦਵਾਈ ਪਾਈ ਪਈ ਹੈ, ਸ਼ਾਇਦ ਮੱਖੀਆਂ ਮਾਰਨ ਤੋਂ ਹੋਊਗੀ। ਲਓ ਜੀ, ਆਪਣੀ ਹੋ ਜੂਗੀ ਤੇ ਖੁੱਲ ਜਾ।
ਮੈਂ ਪਾਣੀ ਵੀ ਲੈ ਕੇ ਜਾਣਾ।
ਰੋਟੀ ਖਾਓਗੇ?
ਨਾ ਨਾ।
ਦੇਖਿਓ, ਆਹ ਉਹ ਦਵਾਈ ਪਾਈ ਹੋਈ ਆ।
ਹੂੰ।
ਮੱਖੀਆਂ ਤਾਂ ਮਰਦੀਆਂ ਨਹੀਂ ਕਿ ਮਰਨਗੀਆਂ?
ਕਿਹੋ ਜਿਹੀ ਦਵਾਈ ਪਾਈ ਹੈ?
ਪਤਾ ਨਹੀਂ ਕੀ ਹੈ ਇਹ। ਇਹ ਤਾਂ ਪਤਲੀ ਜਿਹੀ ਦਵਾਈ ਹੈ ਸਾਡੀ ਵੀ। ਮੱਖੀਆਂ ਮਰਨ ਵਾਲੀ ਹੈ ਕਿ ਹੋਰ ਪਾ ਦੇ ਮੰਮੀ ਨੇ?
ਐ ਤਾਂ ਮੱਖੀਆਂ ਮਰਨ ਵਾਲੀ ਹੈ।
ਪਰ ਪਾਈ ਨਹੀਂ ਸਹੀ।
ਸਹੀ ਨਹੀਂ ਪਾਈ ਪਰ। ਇਹ ਬੋਰੀ ਤੇ ਨਹੀਂ ਨਾ ਪੈਂਦੀ ਇਹ।
ਇਹ ਹੋਰ ਕਾਹਤੇ ਪੈਂਦੀ ਸੀ ਇਹ?
ਇਹ ਜਿਹੜਾ ਬੋਰੀ ਹੁੰਦੀ ਦੂਜੀ, ਉਹ ਤੇ ਪੈਂਦੀ ਹੈ ਗੱਟੇ ਤੇ ਨਹੀਂ।
ਖਾਲ ਵਾਲੀ ਬੋਰੀ ਤੇ ਪੈਂਦੀ ਹੋਊਗੀ, ਗੱਟੇ ਤੇ ਨਹੀਂ ਪੈਂਦੀ। ਮੈਂ ਵੀ ਆਖਿਆ ਤਾਂ ਹੀ ਉਹ ਮੱਖੀਆਂ ਮਾਰਨ।
ਖੇਤ ਵਾਧੂ ਮਿਲ ਸਕਦੀ, ਖੇਤ ਪਾਈ।
ਅੱਛਾ, ਸਹੀ ਨਹੀਂ ਪਾਈ ਫਿਰ ਇਹ। ਜਮਾਂ ਐਂ ਲੱਗਦਾ ਜਿਵੇਂ ਮੀਂਹ ਆਊਗਾ। ਪਾਪੇ ਨੇ ਪਸ਼ੂ ਬਾਹਰ ਕੱਢਤੇ ਇਹਨਾਂ ਐ, ਚੱਲ ਅੰਦਰੋਂ ਬਾਹਰ ਕਰ ਦਈਏ, ਚਿੱਕੜ ਚੀਲਾ ਵਾਲਾ। ਪੁੱਤਰ, ਚਾਹ ਨਾ ਡੋਲ੍ਹ ਦੀਂ। ਪੀ ਲਈ ਤੁਸੀਂ ਚਾਹ? ਬਾਹਰ ਤਾਂ ਦੇਖ ਲੈਣ ਦੋ। ਚੰਨ ਕਿੱਡਾ ਸੋਹਣਾ।
ਉਹ ਆਂਹਦੇ ਡੀਏਪੀ ਦਾ ਗੱਟਾ ਲਿਆਉਂਦੇ
ਨਵੂ, ਸਿਮੂ,
ਉਹਨਾਂ ਨੇ ਬੀਜਣੀ ਆ ਸਮਾਨ।
ਬਾਹਲਾ ਨਹੀਂ ਕੈਮਰਾ ਕੇ ਘੁੰਮਦੀ, ਹੌਲੀ ਹੌਲੀ ਲੈ ਜਾ ਇੱਧਰ।
ਪਰ ਮੈਂ ਪਾਣੀ ਲੈ ਕੇ ਜਾਵਾਂ ਪੀਣ ਵਾਲਾ। ਠੰਡਾ ਨਹੀਂ ਹੋਣਾ। ਪਰ ਕਿੰਨੇ ਕਰੀ ਪੀਣਾ ਹੁਣ? ਕਿੰਨੇ ਕਰੀ ਪੀਣਾ? ਮੂੰਗੀ ਦਾ ਬਸ ਜੇ ਇੱਕ ਕੈਰਾ ਲੱਗਣ ਵਾਲਾ ਹੋਇਆ, ਇੱਕ ਕੈਰਾ ਲਾ ਕੇ ਫਿਰ ਗਾਂਹ ਵੱਢ ਲਊ। ਹੈ ਕਿ ਨਹੀਂ?
ਦਾਦੀ ਜੀ, ਕਣੀ ਆਈ ਜਾਂਦੀ ਹੈ, ਮੇਰੇ ਪੈਰ ਤੇ ਡਿੱਗੀ।
ਕੀ ਹੋ ਗਿਆ?
ਮੀਂਹ ਆ ਗਿਆ, ਵਿੱਚ ਹੀ ਹਨੇਰੀ, ਵਿੱਚ ਹੀ ਮੀਂਹ। ਕਿੰਨਾ ਸੋਹਣਾ ਮੌਸਮ ਹੋ ਗਿਆ। ਟਾਈਮ ਹੋ ਗਿਆ 6:15 ਦਾ ਤੇ ਇਦੋਂ ਬਾਅਦ ਆਪਾਂ ਕੋਈ ਵੀ ਕਲਿੱਪ ਨਹੀਂ ਲਈ, ਕਿਉਂਕਿ ਮੈਂ ਵੀ ਬਸ ਬੱਚਿਆਂ ਨੂੰ ਵਰਕ ਕਰਾਉਣ ਲੱਗ ਗਈ ਤੇ ਆਪਣੀ ਜਿਹੜੀ ਸ਼ਰਟ ਹੈ ਮੈਂ ਸਟਿਚ ਕਰਤੀ ਸੀ ਤੇ ਮੰਮੀ ਕਿਸੇ ਦੇ ਘਰ ਫੜਾ ਆਏ ਸੀ ਤੇ ਤਰਪਾਈ ਹੋ ਕੇ ਵੀ ਆ ਗਈ। ਚਲੋ ਸੁਬਾਹ ਆਪਾਂ ਸਕੂਲ ਜਾਂਦੇ ਪਾ ਜਾਂਗੇ। ਤੇ ਫਰਿੱਜ ਵਗੈਰਾ ਆਪਾਂ ਕਰਤੀ ਸੀ ਸਾਫ਼। ਭਾਂਡਿਆਂ ਦਾ ਹਜੇ ਮੇਰਾ ਢੇਰ ਲੱਗਿਆ ਪਿਆ। ਇਹਨਾਂ ਨੇ ਵੀ ਅੱਜ ਸੰਡੇ ਨੂੰ ਕੋਈ ਕੰਮ ਨਹੀਂ ਸਾਡਾ ਹੋਣਾ ਜਿਹੜਾ ਅਸੀਂ ਨਾ ਕੀਤਾ ਹੋਣਾ, ਤੇ ਸਾਰੇ ਕੰਮ ਆ ਜਿਹੜੇ ਆਪਣੇ ਘਰੇ ਸੀ ਕੰਪਲੀਟ ਕਰਤੇ। ਵਿੱਢ ਲਾਉਣੇ ਹੁਣ ਲੱਗੇ ਨੇ ਵਿੱਢ ਲਾਉਣ। ਹਾਏ, ਆਪਣੇ ਤਾਂ ਬੂਟਿਆਂ ਨੂੰ ਸਾਰੇ ਐ ਕਿਵੇਂ ਹੋਏ ਪਏ, ਪਾਣੀ ਪਾਉਣ ਵਾਲਾ ਹਨਾ ਗੁੱਡ ਕੇ ਜੀ। ਮੈਂ ਕਰਦੀ ਅੱਜ ਇਹ ਕੰਮ, ਭਾਂਡੇ ਮਾਂਜ ਕੇ ਨਾ ਸਾਰੇ ਬੂਟਿਆਂ ਨੂੰ ਪਾਣੀ ਪਾਉਣੇ ਆ। ਸਾਡੇ ਤਾਂ ਭਾਈ ਬਾਹਲਾ ਮੀਂਹ ਆਇਆ ਅੱਜ। ਭਾਜੜਾਂ ਤਾਂ ਐ ਪਾਤੀਆਂ ਤੇ ਕੇਰਾਂ ਸਿੱਟ ਕੇ ਚਾਰ ਮੋਟੀਆਂ ਮੋਟੀਆਂ ਕਣੀਆਂ ਤੇ ਉਹ ਨਹੀਂ ਹੋਇਆ, ਮੀਂਹ ਆਇਆ ਨਹੀਂ ਹੈਗਾ ਗਾ, ਚੜ੍ਹ ਕੇ ਆਏ ਆ ਗਿਆ ਪੂਰਾ। ਚੱਲ ਮੈਂ ਭਾਂਡੇ ਮਾਂਜ ਕੇ ਨਾ ਪਾਣੀ ਪਾਉਣੀ ਆ ਬੂਟਿਆਂ ਨੂੰ। ਆ ਦੇਖੀ ਬਰਕੈਣ, ਇੰਨਾ ਜ਼ਿਆਦਾ ਇਹਨੂੰ ਨਮੋਲੀਆਂ ਲੱਗੀਆਂ, ਸਾਰਾ ਡਾਹਣਾ ਜਿਹੜਾ ਨਿਵਿਆ ਪਿਆ ਜਾਣੀ ਕਿ ਜ਼ਿਆਦਾ। ਇੱਧਰੋਂ ਦਿਖਦੀਆਂ ਨਹੀਂ ਹੈਗੀਆਂ ਨੇਰਾ ਪੈਂਦਾ। ਹਾਂ, ਨੀਚੇ ਨੂੰ ਆਈ ਜਾਂਦਾ ਗਾ, ਬਾਹਲੀਆਂ ਜ਼ਿਆਦਾ ਨਮੋਲੀਆਂ ਲੱਗੀਆਂ ਹੋਈਆਂ ਇਹਨੂੰ। ਕੀ ਤੋੜਨਾ ਤੁਸੀਂ? ਕੀ ਕਰਨਗੇ?
ਉਹ ਡਾਹਣੀ ਥੱਲੇ ਆਈ ਜਾਂਦੀ ਹੈ।
ਕੋਈ ਗੱਲ ਨਹੀਂ, ਆਪੇ ਡਿੱਗ ਪੈਣਗੀਆਂ।
ਉਹ ਡਾਹਣਾ ਤਾਂ ਨਹੀਂ ਤੋੜਨਾ।
ਨਮੋਲੀਆਂ ਕਹਿੰਦੇ ਆ, ਨਮੋਲੀਆਂ।
ਡਾਹਣਾ ਨਹੀਂ, ਨੋਲੀਆਂ ਨਹੀਂ
ਨਮੋਲੀਆਂ ਨਹੀਂ ਬੀਬੀ ਐ ਟੁੱਟਦੀਆਂ ਹੁੰਦੀਆਂ ਗੀਆਂ।
ਬਾਹਲੀਆਂ ਲੱਗੀਆਂ ਪਈਆਂ।
कोई बात नहीं, क्यों टेंशन लेते हो तुम? ਭੋਲੀ ਬੀਬੀ ਸਾਡੀ, ਭੋਲੀ ਬੀਬੀ। ਭੋਲੇ ਬਾਬਾ ਨਹੀਂ ਕਹਿੰਦੇ ਹੁੰਦੇ, ਭੋਲੀ ਬੀਬੀ। ਚਲੋ ਜੀ, ਇਹਨੂੰ ਵੀ ਵਿਚਾਰੇ ਨੂੰ ਰੈਸਟ ਦਵਾਈਏ, ਚਾਰਜ ਤੇ ਲਾਈਏ। ਮੈਂ ਪਹਿਲਾਂ ਚਾਰਜ ਤੇ ਲਾ ਗਈ ਤੇ ਸੁੱਚ ਛੱਡ ਕੇ ਨਹੀਂ ਗਈ ਹੈਗੀ। ਹੁਣ ਲਾਉਣੇ ਆ ਚਾਰਜ ਤੇ। ਆਪਾਂ ਭਾਂਡੇ ਵਗੈਰਾ ਕਰ ਦਈਏ ਸਾਫ਼, ਫਿਰ ਬੂਟਿਆਂ ਨੂੰ ਪਾਉਣੇ ਆ ਪਾਣੀ।
ਮੰਮਾ ਜੀ।
ਹਾਂਜੀ।
ਕੀ ਕਰ ਰਹੇ ਹੋ?
ਤੁਸੀਂ ਦੇਖ ਲਓ ਜੀ ਕੀ ਕਰ ਰਹੇ ਹਾਂ ਅਸੀਂ।
ਤੰਦੂਰ।
ਤੰਦੂਰ। ਲੈ ਪੁੱਤ, ਮੈਂ ਸਿਰ ਵਾਹੁਣਾ। ਅੱਜ ਨਾ ਆਪਾਂ ਨਬੂ ਵਰਗਿਆਂ ਦੇ ਕੀ ਕੀਤੇ ਆ? ਸਕੂਟਰ।
ਕੀ?
ਅੱਗੇ ਅਸੀਂ ਨਿੱਕੇ ਹੁੰਦੇ ਆ ਸਾਡੇ ਨਾ ਐਂ ਕਰਦੀ ਹੁੰਦੀ ਸੀ ਮੰਮੀ, ਮੂਹਰੋਂ ਵਾਲ ਚੱਕ ਕੇ ਨਾ ਐਵੇਂ ਇੱਥੇ ਆ ਦੇਖੀ ਕਿਵੇਂ ਭਰਿਆ। ਇਹਨੂੰ ਕੀ ਕਹਿ ਦਿੰਦੇ ਆ?
ਆ ਤੂੜੀ ਜਾਂਦੀ ਆ ਇੱਧਰੋਂ ਇਹਨਾਂ ਦੇ ਘਰੋਂ।
ਸਕੂਟਰ।
ਸਕੂਟਰ ਕਹਿੰਦੇ ਹੁੰਦੇ ਇਹਨੂੰ। ਦੇਖਾਂ ਇਧਰ ਸਿਰ ਕਰ, ਸਿਰ ਕਰ, ਸਿੱਧਾ ਖੜਾ ਏ। ਹਾਏ, ਟੈਂਕੀ ਭਰ ਗਈ, ਮੈਂ ਬੰਦ ਕਰਕੇ ਆਵਾਂ।
ਖਿੱਚ ਕੇ।
ਭਰ ਗਈ, ਭਰ ਗਈ, ਟੈਂਕੀ ਭਰ ਗਈ। ਭਰ ਗਈ ਟੈਂਕੀ। ਸੁਬਾਹ ਦਾ ਕੰਮ ਹੋ ਰਿਹਾ ਹੈ ਸੁਬਾਹ ਦਾ। ਨਵਰੀਤ, ਲੈ ਕੇ ਆਈ ਕੰਘਾ, ਮੈਂ ਜਲਦੀ ਜੂੜਾ ਕਰ ਲੂੰਗੀ ਫਿਰ।
ਬਾੜੀ ਚ ਪਿਆ ਰੱਖਿਆ ਪਾਪਾ ਜੀ। ਤੁਹਾਡਾ ਖੱਟਾ ਜਿਹਾ ਇੱਥੇ ਆਇਆ ਹੀ ਨਹੀਂ।
ਕੀ?
ਕੰਗਾ।
ਉਹ ਉੱਥੇ ਬੈੱਡ ਬੁੱਡ ਨੀਚੇ ਡਿੱਗ ਗਿਆ ਹੋਣਾਗਾ।
ਇੱਥੇ ਕੁੱਟਣ ਦਾ ਪਿਆ ਸੀ, ਉਹਨਾਂ ਅੱਜ ਵਿਆਹ ਕਰ ਲਿਆ ਵਾ।
ਹੈਗਾ ਕੁੱਡਣ, ਹੈਗਾ ਕੁੱਡਣ, ਹੈਗਾ।
ਤੈਨੂੰ ਖੰਡ ਜੂ ਉਰੇ।
ਨਹੀਂ ਕਹਿੰਦੀ, ਕਿਉਂ ਟੈਨਸ਼ਨ ਲੈਣੀ ਹੁੰਦੀ? ਕੀ ਕਹਿਣੇ ਆ?
ਸਾਰੇ ਕਮਰੇ।
ਠੀਕ ਆ।
ਕੀ ਆਂਦੀ?
ਲੋ ਜੀ, ਰੋਟੀ ਪਾਣੀ ਦਾ ਕੰਮ ਆਪਾਂ ਲਿਆ ਸੀ ਨਿਬੇੜ ਤੇ ਹੁਣ ਬੱਚੇ ਤੇ ਸਮਰੀਤ ਦੇ ਪਾਪਾ ਗਏ ਨੇ ਤੁਰਨ ਦੇ ਲਈ ਚਲੇ ਗਏ, ਪਰ ਅਸੀਂ ਨਹੀਂ ਗਏ ਹੈਗੇ ਗੇ, ਕਿਉਂਕਿ ਥੱਕ ਜੇ ਗਏ ਵੈਸੇ ਕੰਮਾਂ ਕਾਰਾਂ ਦੇ ਵਿੱਚ। ਉਹ ਨਾਲ ਚਲੀਆਂ ਗਈਆਂ, ਖੇਡ ਆਉਣਗੀਆਂ 10 ਮਿੰਟ। ਤੇ ਇਹ ਸੀ ਆਪਣਾ ਅੱਜ ਦਾ ਬਲੌਗ ਹਨਾ, ਇਹਦੇ ਨਾਲ ਹੀ ਆਪਾਂ ਆਪਣੇ ਬਲੌਗ ਦਾ ਕਰਦੇ ਆ ਐਂਡ ਤੇ ਮਿਲਾਂਗੇ ਨੈਕਸਟ ਬਲੌਗ ਦੇ ਨਾਲ। ਤਾਂ ਵੈਸੇ ਤੁਸੀਂ ਬਹੁਤ ਸਪੋਰਟ ਕਰ ਰਹੇ ਹੋ ਹਨਾ, ਤਾਂ ਪਲੀਜ਼ ਬਲੌਗ ਨੂੰ ਨਾ ਫੁੱਲ ਵਾਚ ਕਰਿਆ ਕਰੋ ਜੀ। ਤੇ ਜੇਕਰ ਤੁਹਾਨੂੰ ਥੋੜਾ ਜਿਹਾ ਵੀ ਹਨਾ ਆਪਣਾ ਬਲੌਗ ਹੈ, ਵੀਡੀਓ ਕੁਝ ਵੀ ਕਹਿ ਸਕਦੇ ਆਪਾਂ, ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਇੱਕ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੇ ਬਲੌਗ ਦੇ ਹਨਾ ਕਿੱਦਾਂ ਦੇ ਲੱਗਦੇ ਨੇ, ਕਿੱਦਾਂ ਦੇ ਹੋਣੇ ਚਾਹੀਦੇ ਨੇ। ਤੇ ਵਧੀਆ ਲੱਗਦਾ ਜਦੋਂ ਕਮੈਂਟ ਆਉਂਦੇ ਨੇ। ਤੇ ਚਲੋ ਠੀਕ ਹੈ ਜੀ, ਆਪਾਂ ਇੱਥੇ ਹੀ ਦੁੱਧ ਗਰਮ ਕਰਨ ਦੇ ਨਾਲ ਆਪਾਂ ਕਰਦੇ ਆਪਣੇ ਬਲੌਗ the and ਤੇ ਮਿਲਾਂਗੇ ਨੈਕਸਟ ਬਲੌਗ ਦੇ ਨਾਲ।